ਕੱਦ ਵੱਡ ਸੁਖਨਾ ਕਰਮ ਵਾਲੀ ਦਾ ਛੋਟੀ 1.5 ਸਾਲ ਦੀ ਕੱਟੀ ਆ। ਪਿੱਠ ਪੂੜਾ ਸਨੱਖ ਪੋਣਾ ਬਹੁਤ ਸੋਹਣਾ ਭਰਾ, ਚਾਰ ਥਣ ਆ, ਕੱਦ ਵੱਡ ਤੁਹਾਡੇ ਸਾਹਮਣੇ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀ ਕੱਟੀਆਂ, ਇੱਕ M29 ਹੈ ਜੀ, ਬਾਕੀ ਦੋ ਸੈਂਪਲ ਆ। ਠੀਕ ਹੈ ਜੀ, ਮੋਹਰਾ ਨਸਲ ਚ ਪੈਂਦੀਆਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਪ੍ਰਵੀਨ ਸਿੰਘ ਜੀ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਆ। ਪਹਿਲੀ ਝੋਟੀ ਦੀ ਜਾਣਕਾਰੀ ਦਿਓ ਜੀ।
ਪਹਿਲੀ ਕੱਟੀ ਬਾਈ 1.5 ਸਾਲ ਦੀ ਹੈਗੀ ਉਮਰ ਹਜੇ ਦੀ।
1.5 ਸਾਲ ਦੀ।
ਹਾਂ, ਹੈ ਤਾਂ ਹੁਣ ਤਿੰਨੇ 1.5 1.5 ਸਾਲ ਦੀਆਂ।
ਠੀਕ ਆ।
ਇਹ ਵੀ 1.5 ਸਾਲ ਦੀ ਬਈ।
ਇਹ ਕਿਹੜੇ ਦੀ ਟੀਕੇ ਦੀ ਵੀਰੇ ਇਹ?
ਇਹ M29 ਦੀ ਹੈ।
ਠੀਕ ਆ, M29 ਦੀ ਦੱਸਦਾ ਮਾਲਕ ਅਗਲਾ।
ਹਾਂ, ਮਾਲਕ ਨੇ ਦੱਸਿਆ, ਆਪਾਂ ਲੈ ਚੱਲਾਂਗੇ ਉਹ।
ਠੀਕ ਆ। ਲੋ ਭਰਾ, ਸਿੰਗੀ ਸੁੰਗੀ ਮੋੜੂ ਬਾਈ M29 ਤੋਂ ਜਮਾ ਗੋਲ ਕਰੂ।
ਹਾਂ, ਜਮਾ ਗੋਲ ਕਰੂ ਸਿੰਘ ਬਈ।
ਠੀਕ ਆ। ਲੋ ਭਰਾ, ਕੱਟੀ ਦੀ ਟੌਪ ਕੁਆਲਿਟੀ ਦੀ ਕੱਟੀ ਆ।
ਬਾਕੀ ਥਣ ਥਣ ਦੇਖ ਲਓ ਕੱਟੀ ਦੀ ਆਪ ਤੁਸੀਂ।
ਲੋ ਜੀ, ਥਣ ਦਿਖਾ ਦੇ ਮਾੜਾ ਜਿਹਾ ਬਸ, ਕੋਈ ਗੱਲ ਨਹੀਂ, ਇਧਰ ਨੂੰ ਕਰ ਲਾ ਮਾੜਾ ਜਿਹਾ।
ਕਰ ਦੇ।
ਲੋ ਜੀ, ਥੋੜਾ ਡਰਦੀ ਆ। ਥਣ ਚਾਰ ਹੀ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਸਕੀਨ ਕੱਟੀ ਆ, M29 ਦੀ ਭਰਾ ਕੱਟੀ ਆ। ਤੋਰ ਦੋ ਭਰਾ। ਲੋ ਜੀ,
ਤੋਰ ਦੇ।
ਸਾਰੀ ਜੈਡ ਬਲੈਕ ਆ, ਥੋੜੀ ਜਿਹੀ ਪੂਸ M29 ਦੀ ਵੀ ਚਿੱਟੀ ਜਾਂਦੀ ਆ। M29 ਦਾ ਰਿਜ਼ਲਟ ਤੁਹਾਨੂੰ ਪਤਾ ਹੀ ਹੈ ਜਿਹਦੇ ਕੋਲ ਹੈਗੀ ਆ ਫੇਸ ਕੁਆਲਿਟੀ। ਲੋ ਜੀ, ਕੱਦ ਵੱਡ ਸੁਖਨਾ ਕਰਮ ਵਾਲੀ ਦਾ ਛੋਟੀ 1.5 ਸਾਲ ਦੀ ਕੱਟੀ ਆ। ਪਿੱਠ ਪੂੜਾ ਸਨੱਖ ਪੋਣਾ ਬਹੁਤ ਸੋਹਣਾ ਭਰਾ, ਚਾਰ ਥਣ ਆ, ਕੱਦ ਵੱਡ ਤੁਹਾਡੇ ਸਾਹਮਣੇ ਆ। ਲੋ ਜੀ, ਲੋ ਜੀ, ਲੋ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦਾ
ਰੇਟ ਇਹਦਾ ਬਾਈ ਫੋਨ ਤੇ ਕਰਾਂਗੇ।
ਦੂਜੀਆਂ ਦੱਸੇਗਾ?
ਹਾਂ, ਉਹਨਾਂ ਦੱਸਾਂ।
ਉਹਨਾਂ ਦੱਸੂਗਾ। ਲੋ ਭਰਾ, ਬਾਈ ਕਹਿੰਦਾ ਇਹਦਾ ਰੇਟ ਫੋਨ ਤੇ ਹੋਊਗਾ, ਠੀਕ ਹੈ ਨਾ? ਠੀਕ ਹੈ ਜੀ। ਹਾਂਜੀ, ਦੂਜੀ ਦਾ ਦੱਸੋ ਜਾਣਕਾਰੀ।
ਇਹ ਵੀ 1.5 ਸਾਲ ਦੀ ਆਉਂ, ਵਧੀਆ ਕੱਦ ਕਾਠ ਕਰੂ, ਥੋੜੀ ਸੇਵਾ ਭਾਲਦੀ ਹੈ ਕੱਟੀ।
ਹਾਂਜੀ, ਠੀਕ ਆ।
ਥਣ ਥੋਣੇ ਦਾ ਵੀ ਪੂਰਾ ਟੌਪ ਦਾ ਲੱਗਿਆ ਹੋਇਆ।
ਹਾਂਜੀ,
ਸਿੰਗ ਸੁੰਗ ਇਹ ਵੀ ਗੋਲ ਕਰੂਗੀ।
ਠੀਕ ਆ,
ਇਹ ਭੁੱਖ ਦੁੱਖ ਦੇ ਘਰੋਂ ਹੀ ਆਈਆਂ ਵੇਂ ਤੂੰ।
ਠੀਕ ਆ,
ਹਾਂ, ਕੱਦ ਹੁਣ ਵੀ ਬਹੁਤ ਆ।
ਠੀਕ ਆ। ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਆ। M29 ਦਾ ਥੋੜਾ ਜਿਹਾ ਕੱਦ ਵੱਧ ਆ ਪੂਰਾ, ਇਹਦੇ ਨਾਲੋਂ ਘੱਟ 1-2 ਇੰਚ, 2 ਇੰਚ ਦਾ ਫਰਕ ਹੋਊਗਾ। ਚੰਗੀ ਪਲੀ ਪਲੂਸੀ ਆ ਉਹ। ਤੇ ਇਹ ਵੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆ। ਲਓ ਜੀ, ਕੱਦ ਵੱਡ ਸੋਹਣਾ ਇਹਦਾ ਵੀ।
ਆਇਆ।
ਇਹ ਪਤਲੇ ਪਿੰਡੇ ਚ ਆ ਗਈ ਭਰਾ, ਇਹ ਆ ਗਈ ਮੋਹਰਾਂ ਚ। ਲਿਆਓ ਭਰਾ, ਲਿਆ ਉਧਰ ਲਿਆ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੇ ਨੇ। ਟੌਪ ਕੁਆਲਿਟੀ ਦੀਆਂ ਤਿੰਨੇ ਬਾਈ ਕੋਲ ਕੱਟੀਆਂ। ਲਓ ਜੀ, ਲੈ ਭਰਾ, ਥਣ ਥੁਣ ਚਾਰ ਆ, ਮੋਟਾ ਮੋਟਾ ਥਣ ਲੱਗਿਆ ਕਰਮਾਂ ਵਾਲੀ ਦੇ। ਲੋ ਜੀ, ਇਹ ਵੀ ਸਨੱਖ ਪੁਣੇ ਚ ਬਹੁਤ ਸੋਹਣੀ ਆ। ਲਿਆ ਭਰਾ, ਮੋੜ ਲਿਆ, ਲਿਆ ਲਿਆ। ਲੋ ਜੀ, ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਫੇਸ ਚੈੱਕ ਕਰ ਸਕਦੇ ਭਰਾ, ਪੂਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ। ਲੋ ਜੀ, ਕੁੱਲ ਮਿਲਾ ਕੇ ਕੱਟੀਆਂ ਬਾਈ ਕੋਲ ਤਿੰਨੀ ਕੁਆਲਿਟੀ ਦੀਆਂ। ਹਾਂਜੀ ਵੀਰ ਜੀ, ਦਾ ਰੇਟ?
ਇਹਦਾ ਰੇਟ 26,000 ਹੈ ਬਈ।
ਇਹਦਾ 37,000। ਠੀਕ ਆ, 37,000। ਮਾਣ ਤਾਣ ਹੋ ਜੂ ਵੀਰੇ?
ਹਾਂਜੀ, ਹੋ ਜੂਗੀ।
ਇਹਦਾ 37,000। ਹਾਂਜੀ, ਦੂਜੀ ਅਗਲੀ ਦਾ ਦੱਸੋ ਜੀ ਜਾਣਕਾਰੀ।
ਇਹ ਵੀ 1.5 ਸਾਲ ਦੀ ਹੈ ਬਈ।
1.5 ਸਾਲ ਦੀ ਆ। ਠੀਕ ਆ, ਤੋਰ ਦੋ ਭਰਾ ਨੂੰ ਵੀ। ਲਓ ਜੀ, ਇਹਦਾ ਪਤਾ ਵੀ ਟੀਕੇ ਟੂਕੇ ਦਾ?
ਇਹ ਤਾਂ ਆਮ ਹੀ ਬਸ, ਆਮ ਮੈਸਾਂ ਹੀ।
ਠੀਕ ਆ, ਲਿਆ ਭਰਾ, ਇੱਧਰ ਲਿਆ, ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਭਰਾ, ਫੇਸ ਕੁਆਲਿਟੀ ਇਹਦੀ ਬਹੁਤ ਸੋਹਣੀ ਆ। ਲਓ ਜੀ, ਚੈੱਕ ਕਰ ਸਕਦੇ, ਫੇਸ ਫੂਸ ਬਹੁਤ ਸੋਹਣਾ ਇਹਦਾ। ਤੋਰ ਤੋਰ ਤੋਰ। ਲਓ ਜੀ,
ਥਣ ਥੋਣੇ ਦਾ ਹੀ ਟੌਪ ਦਾ ਵੀਰੇ।
ਥਣ ਤੁਹਾਨੂੰ ਦਿਖਾਉਣੇ ਆਪਾਂ। ਲਓ ਜੀ, ਫੇਸ ਚੈੱਕ ਕਰ ਸਕਦੇ, ਸਿੰਗੀ ਸੁੰਗੀ ਇਹ ਵੀ ਮੋੜੀ ਜਾਂਦੀ ਹੈ ਕਰਮਾਂ ਵਾਲੀ। ਤੇ ਲਓ ਜੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਠੀਕ ਹੈ ਜੀ। ਲਓ ਜੀ, ਟੌਪ ਕੁਆਲਿਟੀ ਦੀਆਂ ਤਿੰਨੇ ਕੱਟੀਆਂ। ਬਾਈ, ਰੇਟ ਇਹਦਾ?
ਇਹਦਾ 25,000।
ਇਹਦਾ 25,000, ਉਹਦਾ 25, ਇਹਦਾ 37। ਇਹਦਾ ਰੇਟ ਫੋਨ ਤੇ ਬਾਈ?
ਹਾਂ, ਇਹਦਾ ਫੋਨ ਤੇ ਜੀ।
ਇਹਦਾ ਫੋਨ ਤੇ। ਲਓ ਭਰਾ, ਟੌਪ ਕੁਆਲਿਟੀ ਦੀਆਂ ਤਿੰਨੇ ਕੱਟੀਆਂ ਟੌਪ ਦੀਆਂ।
ਇਹਦਾ ਫੋਨ ਤੇ।
ਮਾੜਾ ਇੱਧਰ ਆ ਜਾਓ ਸਾਈਡ ਤੇ। ਲਓ ਜੀ, ਚੈੱਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜੇ YouTube ਦੇਖਦੇ ਹੋ ਤਾਂ ਸਬਸਕ੍ਰਾਈਬਰ ਜ਼ਰੂਰ ਕਰੋ, ਜੇ Facebook ਦੇਖਦੇ ਹੋ ਤਾਂ ਫੋਲੋ ਕਰੋ। Instagram ਤੇ ਵੀ ਆਪਣਾ ਪੇਜ ਹੈ ਜੀ। ਸਾਰਿਆਂ ਦਾ, ਵੀਡੀਓ ਦੇਖਣ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.